ਤੇ ਸਿਨੇਮੇ ਦੇ ਵਿੱਚੋਂ ਸਿੱਖੀ ਕਿਤੇ ਨਾ ਕਿਤੇ ਦੂਰ ਹੁੰਦੀ ਹੁੰਦੀ ਹੌਲੀ ਹੌਲੀ ਖਤਮ ਹੋ ਜੂਗੀ ਤੇ ਉਹਦੀ ਜਗ੍ਹਾ ਕੋਈ ਹੋਰ ਚੀਜ਼ ਲਊਗੀ। ਤੇ ਤੁਹਾਨੂੰ ਕਿਸੇ ਨੂੰ ਵੀ ਇਹ ਦੱਸਣ ਦੀ ਲੋੜ ਨਹੀਂ ਕਿ ਅੱਜ ਕੱਲ ਸਿਨੇਮੇ ਦਾ ਲੋਕਾਂ ਦੇ ਉੱਤੇ ਕਿੰਨਾ ਵੱਡਾ ਇੰਪੈਕਟ ਹੈ। ਤਾਂ ਸਿੱਧੀ ਜਿਹੀ ਗੱਲ ਹੈ ਕਿ ਅਸੀਂ ਇੱਕ ਬਹੁਤ ਵੱਡੇ ਤਬਕੇ ਨੂੰ ਸਿੱਖੀ ਤੋਂ ਦੂਰ ਕਰ ਦਾਂਗੇ। ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਇਸ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਮੈਂ ਜਦੋਂ ਵੀਡੀਓ 'ਚ ਦੇਖ ਰਿਹਾ ਸੀ ਤਾਂ ਇੱਕ ਵੀਡੀਓ ਮੇਰੇ ਸਾਹਮਣੇ ਆਉਂਦੀ ਹੈ ਤੇ ਤੁਸੀਂ ਵੀ ਸਾਰਿਆਂ ਨੇ ਇਹ ਵੀਡੀਓ ਦੇਖੀ ਹੋਣੀ ਹੈ। ਇੱਕ ਦੋ ਦਿਨ ਦਾ ਇਹ ਸਾਰਾ ਰੌਲਾ ਚੱਲ ਰਿਹਾ ਹੈ ਕਿ ਕੁਝ ਲੋਕ, ਇੱਕ ਪੱਤਰਕਾਰ ਤੇ ਉਹਦੇ ਨਾਲ ਪੰਜ ਚਾਰ ਨਿਹੰਗ ਸਿੰਘ ਬਾਣੇ ਦੇ ਵਿੱਚ ਲੋਕ ਇੱਕ ਸ਼ੋਅ ਦੀ ਸ਼ੂਟਿੰਗ ਦੇ ਵਿੱਚ ਜਾਂਦੇ ਆ ਤੇ ਉਹ ਸ਼ੂਟਿੰਗ ਨੂੰ ਬੰਦ ਕਰਵਾ ਦਿੰਦੇ ਆ। ਤੇ ਉਹਨਾਂ ਦਾ ਕਹਿਣਾ ਸੀ ਕਿ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਸੀ, ਸਿੱਖ ਮਰਿਆਦਾ ਦਾ ਘਾਣ ਹੋ ਰਿਹਾ ਸੀ। ਤਾਂ ਦੋਸਤੋ, ਅਸਲ ਦੇ ਵਿੱਚ ਉੱਥੇ Darbar Sahib ਦਾ ਸੈੱਟ ਬਣਿਆ ਹੋਇਆ ਸੀ, ਪਾਲਕੀ ਸਾਹਿਬ ਦੀ ਡੰਮੀ ਲੱਗੀ ਹੋਈ ਸੀ, ਕਿਉਂਕਿ ਉਹ ਸ਼ੋਅ ਵਾਲਿਆਂ ਨੇ ਉੱਥੇ ਲਾਵਾਂ ਦਾ ਸੀਨ ਫਿਲਮਾਉਣਾ ਸੀ, ਸਿੱਖ ਵਿਆਹ ਨੂੰ ਦਿਖਾਉਣਾ ਸੀ ਤੇ ਉਹ ਨਕਲੀ ਸਾਰਾ ਕੁਝ ਉਹਨਾਂ ਨੇ ਸੈੱਟ ਉੱਥੇ ਲਾਇਆ ਹੋਇਆ ਸੀ। ਪਰ ਜੋ ਮੈਨੂੰ ਸਹੀ ਲੱਗਿਆ ਉਹ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸੂਗਾ, ਵੀਡੀਓ ਨੂੰ ਪੂਰਾ ਦੇਖਿਓ। ਤੇ ਨਾਲ ਹੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੂਗਾ ਕਿ ਜੋ ਬੰਦਿਆਂ ਨੇ ਉਹ ਫਿਲਮ ਦੀ ਸ਼ੂਟਿੰਗ ਉੱਥੇ ਰੁਕਵਾਈ, ਉਹਨਾਂ ਦੀ ਅਸਲ ਸੱਚਾਈ ਕੀ ਸੀ, ਉਹਨਾਂ ਦਾ ਮਕਸਦ ਕੀ ਸੀ, ਕੀ ਉਹਨਾਂ ਦਾ ਮਕਸਦ ਗੁਰੂ ਗ੍ਰੰਥ ਸਾਹਿਬ ਦੀ ਰਿਸਪੈਕਟ ਸੀਗੀ ਜਾਂ ਉਹ ਬੇਅਦਬੀ ਨੂੰ ਲੈ ਕੇ ਸੱਚਮੁੱਚ ਸੁਹਿਰਦ ਸੀ, ਜਾਂ ਉਹਨਾਂ ਦਾ ਸੱਚਮੁੱਚ ਸਿੱਖ ਰਹਿਤ ਮਰਿਆਦਾ ਨੂੰ ਬਰਕਰਾਰ ਰੱਖਣਾ ਉਹਨਾਂ ਦਾ ਮਕਸਦ ਸੀ ਜਾਂ ਕੁਛ ਹੋਰ ਮਕਸਦ ਸੀ। ਉਹ ਅਸਲ ਸੱਚਾਈ ਤੁਹਾਨੂੰ ਇਸ ਵੀਡੀਓ 'ਚ ਦੱਸੂਗਾ, ਵੀਡੀਓ ਨੂੰ ਪੂਰਾ ਦੇਖਿਓ। ਤੇ ਸਭ ਤੋਂ ਪਹਿਲਾਂ ਆਪਾਂ ਹੁਣ ਜਦੋਂ ਵੀਡੀਓ ਵੱਲ ਚੱਲਦੇ ਹਾਂ ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਫਿਲਮੀ ਪੱਖ ਤੋਂ ਲੈ ਕੇ। ਤਾਂ ਫਿਲਮੀ ਪੱਖ ਤੋਂ ਦੋਸਤੋ, ਤੁਹਾਨੂੰ ਸੁਭਾਵਿਕ ਜਿਹੀ ਗੱਲ ਹੈ ਕਿ ਜਦੋਂ ਸਕ੍ਰਿਪਟ ਲਿਖੀ ਜਾਂਦੀ ਹੈ ਕਿਸੇ ਵੀ ਚੀਜ਼ ਨੂੰ ਲੈ ਕੇ, ਤਾਂ ਉਹ ਸਕ੍ਰਿਪਟ ਦੀ ਜੋ ਰਿਕੁਆਇਰਮੈਂਟ ਹੁੰਦੀ ਹੈ ਉਹ ਉਹਨਾਂ ਨੂੰ ਫਿਲਮਾਉਣਾ ਪੈਂਦਾ ਤੇ ਉਹ ਇਸ ਤਰੀਕੇ ਫਿਲਮਾਉਣਾ ਪੈਂਦਾ ਕਿ ਉਹ ਅਸਲ ਲੱਗੇ ਤੇ ਲੋਕਾਂ ਨੂੰ ਆਪਣੇ ਨਾਲ ਉਹ ਜੋੜ ਸਕੇ, ਖਿੱਚ ਸਕੇ, ਬੰਨ੍ਹ ਕੇ ਰੱਖ ਸਕੇ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਜਦੋਂ ਕੋਈ ਸਿੱਖ ਕਲਚਰ ਦੇ ਨਾਲ ਰਿਲੇਟਡ, ਸਿੱਖੀ ਦੇ ਨਾਲ ਰਿਲੇਟਡ ਸਕ੍ਰਿਪਟ ਲਿਖਦਾ, ਤਾਂ ਜੇਕਰ ਉਹਨਾਂ ਨੇ ਸਿੱਖ ਮਰਿਆਦਾ ਦੇ ਅਨੁਸਾਰ ਵਿਆਹ ਦਿਖਾਉਣਾ ਹੈ ਤਾਂ ਉਹਨਾਂ ਨੂੰ ਇਹ ਸਾਰਾ ਸੈੱਟ ਲਾਉਣਾ ਪਊਗਾ ਤਾਂ ਕਿ ਉਹ ਸਾਰਾ ਕੁਝ ਅਸਲੀ ਲੱਗੇ ਤੇ ਉਹ ਲੋਕਾਂ ਨੂੰ ਪਸੰਦ ਆ ਸਕੇ। ਤੇ ਇਸੇ ਤਰੀਕੇ ਜੇਕਰ ਕਿਸੇ ਨੇ ਕੋਈ ਪੁਲਿਸ ਦੇ ਨਾਲ ਰਿਲੇਟਡ ਸੀਨ ਫਿਲਮਾਉਣਾ ਹੁੰਦਾ ਤਾਂ ਨਕਲੀ ਪੁਲਿਸ ਬਣਾਈ ਜਾਂਦੀ ਹੈ, ਨਕਲੀ ਥਾਣੇ ਬਣਾਏ ਜਾਂਦੇ ਆ, ਨਕਲੀ ਅਦਾਲਤਾਂ ਦੇ ਸੈੱਟ ਲਾਏ ਜਾਂਦੇ ਆ। ਤਾਂ ਦੋਸਤੋ, ਇਹ ਸਿੱਧੀ ਤੇ ਸਾਫ਼ ਜਿਹੀ ਗੱਲ ਹੈ ਕਿ ਜੇਕਰ ਸਿੱਖ ਸਕ੍ਰਿਪਟ, ਕਿ ਸਿੱਖ ਕਲਚਰ ਦੇ ਨਾਲ ਰਿਲੇਟਡ ਸਕ੍ਰਿਪਟ ਲਿਖੀ ਜਾਊਗੀ ਤਾਂ ਇਹ ਸਾਰਾ ਇਸ ਤਰੀਕੇ ਸੈੱਟ ਲਾਉਣੇ ਉਹਨਾਂ ਦੀ ਮਜਬੂਰੀ ਵੀ ਆ, ਉਹਨਾਂ ਨੂੰ ਲਾਉਣੇ ਵੀ ਪੈਣਗੇ ਤੇ ਇਹ ਲੱਗਣੇ ਵੀ ਆ। ਪਰ ਦੋਸਤੋ, ਜਿਸ ਤਰੀਕੇ ਪਿਛਲੇ ਦਿਨਾਂ ਦੇ ਵਿੱਚ ਜਥੇਦਾਰ ਸਾਹਿਬ ਦਾ ਵੀ ਬਿਆਨ ਆਇਆ ਕਿ ਇਹਨਾਂ ਚੀਜ਼ਾਂ ਨੂੰ ਲੈ ਕੇ ਸਖਤ ਨੋਟਿਸ ਲਿਆ ਜਾਊਗਾ, ਤਾਂ ਮੈਨੂੰ ਇਹ ਲੱਗਦਾ ਕਿ ਇਹ ਸਾਰਾ ਕੁਝ ਹੋਣ ਤੋਂ ਬਾਅਦ ਜਿਹੜੀਆਂ ਸਕ੍ਰਿਪਟਾਂ ਫਿਲਮਾਂ ਦੀਆਂ ਲਿਖੀਆਂ ਜਾਣੀਆਂ, ਸ਼ੋਆਂ ਦੀਆਂ ਲਿਖੀਆਂ ਜਾਣੀਆਂ, ਉਹਨਾਂ ਦੇ ਵਿੱਚੋਂ ਸਿੱਖ ਕਲਚਰ ਨੂੰ ਪਾਸੇ ਕਰ ਦਿੱਤਾ ਜਾਊਗਾ। ਇਸੇ ਕਰਕੇ ਮੈਂ ਟਾਈਟਲ ਦਿੱਤਾ ਕਿ ਇਸ ਫਿਲਮਾਂ ਦੇ ਵਿੱਚੋਂ ਸਿੱਖੀ ਦਾ ਸਫਾਇਆ, ਕਿਉਂਕਿ ਉਹਨਾਂ ਨੇ ਕਰੋੜਾਂ ਰੁਪਈਏ ਲਾਉਣੇ ਹੁੰਦੇ ਆ ਤੇ ਉਹਨਾਂ ਨੇ ਉਹਦੇ ਉੱਤੋਂ ਕਮਾਈ ਵੀ ਕਰਨੀ ਹੁੰਦੀ ਆ। ਤਾਂ ਜਦੋਂ ਕਿਤੇ ਇਹੋ ਜਿਹੀ ਗੱਲਬਾਤ ਬਣ ਜਾਂਦੀ ਆ ਤਾਂ ਉਹਨਾਂ ਦੇ ਰੁਪਈਏ ਡੁੱਬਣ ਦਾ ਵੀ ਜਿਹੜਾ ਰਿਸਕ ਹੁੰਦਾ, ਤਾਂ ਕੋਈ ਵੀ ਇਹੋ ਜਿਹਾ ਰਿਸਕ ਨਹੀਂ ਲਊਗਾ।
ਤਾਂ ਇਹਦੇ ਬਦਲੇ ਉਹ ਕੀ ਕਰਨਗੇ ਕਿ ਇਸ ਸਿੱਖ ਕਲਚਰ ਦੀਆਂ ਸਕ੍ਰਿਪਟਾਂ ਲਿਖਣੀਆਂ ਹੀ ਬੰਦ ਹੋ ਜਾਣਗੀਆਂ, ਸਿੱਖ ਕਲਚਰ ਦੇ ਸੀਨ ਹੀ ਫਿਲਮਾਉਣੇ ਬੰਦ ਹੋ ਜਾਣਗੇ ਤੇ ਸਿਨੇਮੇ ਦੇ ਵਿੱਚੋਂ ਸਿੱਖੀ ਕਿਤੇ ਨਾ ਕਿਤੇ ਦੂਰ ਹੁੰਦੀ ਹੁੰਦੀ ਹੌਲੀ ਹੌਲੀ ਖਤਮ ਹੋ ਜਾਊਗੀ ਤੇ ਉਹਦੀ ਜਗ੍ਹਾ ਕੋਈ ਹੋਰ ਚੀਜ਼ ਲਊਗੀ। ਤੇ ਤੁਹਾਨੂੰ ਕਿਸੇ ਨੂੰ ਵੀ ਇਹ ਦੱਸਣ ਦੀ ਲੋੜ ਨਹੀਂ ਕਿ ਅੱਜ ਕੱਲ ਸਿਨੇਮੇ ਦਾ ਲੋਕਾਂ ਦੇ ਉੱਤੇ ਕਿੰਨਾ ਵੱਡਾ ਇੰਪੈਕਟ ਹੈ, ਕਿੰਨਾ ਵੱਡਾ ਪ੍ਰਭਾਵ ਹੈ ਤੇ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਸਿਨੇਮੇ ਦੇ ਨਾਲ ਜੁੜੇ ਹੋਏ ਆ। ਤਾਂ ਸਿੱਧੀ ਜਿਹੀ ਗੱਲ ਹੈ ਕਿ ਅਸੀਂ ਇੱਕ ਬਹੁਤ ਵੱਡੇ ਤਬਕੇ ਨੂੰ ਸਿੱਖੀ ਤੋਂ ਦੂਰ ਕਰ ਦਾਂਗੇ ਜੇਕਰ ਸਿੱਖ ਕਲਚਰ ਸਿਨੇਮੇ ਤੋਂ ਦੂਰ ਹੁੰਦਾ। ਤਾਂ ਦੋਸਤੋ, ਫਿਰ ਸਾਨੂੰ ਕੱਲ ਨੂੰ ਉਹ ਰੋਣੇ ਵੀ ਨਹੀਂ ਰੋਣੇ ਚਾਹੀਦੇ ਕਿ ਸਾਡੇ ਬੱਚੇ ਸਿੱਖੀ ਤੋਂ ਦੂਰ ਹੋ ਰਹੇ ਨੇ ਤੇ ਇੱਥੇ ਲੱਚਰਤਾ ਫੈਲ ਰਹੀ ਹੈ, ਕਿਉਂਕਿ ਜੇਕਰ ਕੋਈ ਚੰਗਾ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਤਾਂ ਅਸੀਂ ਉਹਦੇ ਵਿੱਚ ਵੀ ਅੜਿੱਕਾ ਉਡਾ ਰਹੇ ਹਾਂ, ਅਸੀਂ ਉਹ ਵੀ ਉਹਨੂੰ ਬਣਾਉਣ ਨਹੀਂ ਦੇ ਰਹੇ। ਤੇ ਜੇ ਕੋਈ ਫਿਰ ਗਲਤ ਬਣਾਊਗਾ ਤਾਂ ਫਿਰ ਅਸੀਂ ਉੱਥੇ ਵੀ ਆਪਣਾ ਰੋਣਾ ਲੈ ਕੇ ਬਹਿ ਜਾਵਾਂਗੇ ਕਿ ਲੱਚਰਤਾ ਫੈਲ ਰਹੀ ਹੈ ਤੇ ਸਾਡੇ ਬੱਚੇ ਸਿੱਖੀ ਤੋਂ ਦੂਰ ਹੋ ਰਹੇ ਆ। ਪਰ ਦੋਸਤੋ, ਅਸਲ ਦੇ ਵਿੱਚ ਇਹ ਸਾਰੇ ਕਾਸੇ ਦਾ ਕਾਰਨ ਮੇਰੇ ਹਿਸਾਬ ਨਾਲ ਇਹੋ ਜਿਹੇ ਲੋਕ ਬਣਦੇ ਆ ਜਿਨ੍ਹਾਂ ਨੇ ਜਾ ਕੇ ਉੱਥੇ ਹੰਗਾਮਾ ਕੀਤਾ। ਤੇ ਇਹ ਮੇਰੇ ਹਿਸਾਬ ਨਾਲ ਵੀ ਨਹੀਂ ਬਣਦੇ, ਕਿਉਂਕਿ ਜਦੋਂ ਇਸ ਪੱਤਰਕਾਰ ਨੇ ਵੀਡੀਓ ਪਾਈ ਤਾਂ ਮੈਂ ਉਹਦੇ ਥੱਲੇ ਜੋ ਕਮੈਂਟ ਸੀ ਉਹ ਪੜ੍ਹੇ ਤਾਂ 95% ਲੋਕਾਂ ਨੇ ਇਹਨਾਂ ਨੂੰ ਲਾਹਨਤਾਂ ਹੀ ਪਾਈਆਂ। ਉਹਨਾਂ ਦੇ ਵਿੱਚ ਕਿਸੇ ਦਾ ਕਹਿਣਾ ਸੀ ਕਿ ਇਹ ਤਾਲਿਬਾਨੀ ਸੋਚ ਹੈ। ਤਾਂ ਦੋਸਤੋ, ਤਾਲਿਬਾਨੀ ਸੋਚ ਦੇ ਨਾਲ ਸਿੱਖੀ ਕਦੇ ਵੀ ਅੱਗੇ ਨਹੀਂ ਜਾ ਸਕਦੀ। ਤੇ ਕਿਸੇ ਦਾ ਕਹਿਣਾ ਸੀ ਕਿ ਇਹਨਾਂ ਨੇ ਗਲਤ ਕੀਤਾ, ਇਹ ਗੁੰਡਾਗਰਦੀ ਹੈ, ਇਹ ਆਪੋ ਬਣੇ ਘੜੰਮ ਚੌਧਰੀ ਆ। ਤਾਂ ਇਸ ਤਰੀਕੇ ਅਲੱਗ-ਅਲੱਗ ਲੋਕਾਂ ਦੀ ਰਾਏ ਸੀ ਇਹਨਾਂ ਬਾਰੇ ਉਹਨਾਂ ਕਮੈਂਟਾਂ ਦੇ ਵਿੱਚ। ਬਾਕੀ ਤੁਹਾਡੀ ਕੀ ਰਾਏ ਆ, ਕਮੈਂਟ ਕਰਿਓ। ਵੀਡੀਓ ਚੰਗੀ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਾਂ ਦੋਸਤੋ, ਐਂਡ ਦੇ ਉੱਤੇ ਅਸੀਂ ਫਿਰ ਉਹੀ ਗੱਲ ਕਹਿਣੇ ਆ ਕਿ ਜੇਕਰ ਫਿਲਮਾਂ ਦੇ ਵਿੱਚ ਸਿੱਖੀ ਰੱਖਣੀ ਹੈ ਤਾਂ ਉਹਨਾਂ ਨੂੰ ਐਦਾਂ ਦੇ ਸੈੱਟ ਲਾਉਣੇ ਪੈਣਗੇ, ਉਹ ਸੀਨ ਫਿਲਮਾਉਣੇ ਪੈਣਗੇ ਜੋ ਸਕ੍ਰਿਪਟ ਦੀ ਡਿਮਾਂਡ ਹੈ। ਤੇ ਜੇਕਰ ਤੁਹਾਡਾ ਕੋਈ ਵਿਚਾਰ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝਾ ਕਰਿਓ। ਅੱਜ ਦੀ ਇਸ ਵੀਡੀਓ ਦੇ ਲਈ ਇੰਨਾ ਹੀ।